ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕਰਮਿੱਤੀ ਦੇ ਵਿੱਚ। ਕਰਮਿੱਤੀ ਪਿੰਡ ਆ ਜ਼ਿਲ੍ਹੇ ਫਿਰੋਜ਼ਪੁਰ ਦਾ, ਮਨਮੱਤਾ ਨਗਰ ਆ, ਤਲਵੰਡੀ ਭਾਈ ਪਿੰਡ ਦਾ ਇਹ ਗਵਾਂਢੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਕਾਕੂ ਬਾਈ ਦਾ ਨਾਮ ਆ ਤੇ ਨਾਲ ਮੇਰਾ ਯਾਰ ਧੀਰਾ ਵਾ ਬਾਈ ਮਿੱਤਰੋ। ਵਪਾਰ ਦਾ ਬਾਈ ਹੁਣਿਆਂ ਦਾ ਕੰਮ ਆ। ਜਾਨਵਰ 5 ਸੀਗੇ, ਇੱਕ ਮੈਂ ਆਉਂਦਿਆਂ ਨੂੰ ਸੇਲ ਹੋ ਗਈ, ਹੁਣ 4 ਮਈਆਂ ਰਹਿ ਗਈਆਂ ਵਾ ਮਿੱਤਰੋ। ਸਾਰੇ ਜਾਨਵਰਾਂ ਬਾਰੇ ਡਿਟੇਲ ਜਾਣਾਂਗੇ, ਕਰਦੇ ਆ ਗੱਲਬਾਤ, ਮਿਲਦੇ ਆ ਬਾਈ ਨੂੰ। ਆਓ ਸ਼ੁਰੂ ਕਰ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵੀਰ, ਤੂੰ ਦੱਸ?
ਸਿਹਤਾਂ ਠੀਕ ਆ ਤੇਰੇ ਬਾਈ?
ਹਾਂ ਪੂਰੀਆਂ ਵਧੀਆ ਵੀਰ।
ਚਲੋ ਠੀਕ ਹੈ। ਧੀਰੇ ਬਾਈ ਅੱਜ ਕਿੰਨੇ ਜਾਨਵਰ ਦਿਖਾ?
ਚਾਰ ਜਾਨਵਰ ਵੀਰ।
ਇੱਕ ਵੇਗੀ ਹਨਾ?
ਹਾਂ ਇੱਕ ਵਾਰ।
ਠੀਕ ਆ। ਅੱਛਾ ਧੀਰੇ ਬਾਈ, ਚਾਰੇ ਹੀ ਗੱਬਣਾ?
ਚਾਰੇ ਗੱਬਣਾ ਬਾਈ।
ਠੀਕ ਆ ਬਾਈ। ਨੀਲੀ ਰਾਵੀ ਤੋਂ ਸ਼ੁਰੂ ਕਰ ਪੂਰੀ ਤੋਂ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਤੀਜੇ ਸੂਏ ਸੂਣੀ ਆ ਵੀਰ।
ਤੀਜੇ ਸੂਏ ਸੂਣੀ ਆ।
ਹਾਂ।
ਕਿੰਨੇ ਦਿਨ ਰਹਿੰਦੀ ਆ ਬਾਈ?
ਇਹ ਲੈ ਜੂ ਬਾਈ 4-5 ਦਿਨ।
4-5 ਦਿਨ ਲੈ ਜੂਗੀ। ਦੁੱਧ ਕਿੰਨਾ ਕੁ ਦੇ ਦਿੰਦੀ ਆ ਧੀਰੇ ਬਾਈ?
ਦੁੱਧ ਬਾਈ ਮਾਲਕਾਂ ਨੇ ਮੈਨੂੰ 17 ਕਿਲੋ ਰੇਟ ਦਿੱਤੀ ਆ।
ਠੀਕ ਆ ਵੀਰੇ, ਦਿਨ ਹਜੇ ਲੈ ਬਣ ਜੂ ਤੱਲੋਂ ਚੰਗੀ ਬਾਈ, ਲੋਲੀ ਪੋਲੀ ਵਾਲੀ ਆ ਮੈਂ ਹਨਾ।
ਹਾਂਜੀ, ਬਹੁਤ ਚੰਗੀ ਵੀਰ, ਬਾਹਲੀ। ਹਾਂ ਬਾਈ ਬਾਹਲੀ ਜ਼ਿਆਦੇ।
ਠੀਕ ਆ। ਤੇ ਧੀਰੇ ਬਾਈ ਇਹਦਾ ਟੀਕਾ ਕਿਹੜਾ ਭਰਾਇਆ, ਪੁੱਛਿਆ ਕੁਛ ਕਿ ਨਹੀਂ?
ਟੀਰਾ ਨੇ ਯਾਰ ਚੰਗੇ ਨੀਲੀ ਰਾਵੀ ਦਾ ਭਰਾਇਆ ਯਾਰ।
ਠੀਕ ਆ ਵੀਰੇ। ਰੇਟ ਬਾਈ?
ਰੇਟ ਬਾਈ ਯਾਰ 45 ਯਾਰ। ਹਾਂ ਮਾਨ ਤਾਂ ਕਰਨਾ ਬਈ ਯਾਰ 40 ਦੀ ਦੇ ਦੇਣੇ ਯਾਰ।
1.45 ਮਾਨਤਨ ਵਿੱਚੋਂ ਬਾਈ 1.40 ਦੀ। ਕੱਢੀ ਬਾਹਰ ਨੂੰ ਤੋਰੀ ਧੀਰੇ ਬਾਈ ਮਾੜਾ ਜਿਹਾ ਖੋਲੀ ਭਰਾ।
ਲੈ ਆ ਇਹਨੂੰ ਮਾਰ ਲਾ ਤੇ ਹੜ ਲੈ।
ਲੈ ਮਿੱਤਰੋ ਦੇਖ ਸਕਦੇ ਆ ਤੁਸੀਂ ਤੁਰਦੀ ਆ। ਲੈ ਪੁੱਤ ਮੇਰਾ ਖੋਲ ਕੇ ਤੁਰਦਾ ਨਾ, ਵੇਖੋ ਆਹ ਚੀਜ਼ ਹੁੰਦੀ ਆ ਬਾਈ, ਸ਼ੌਂਕ ਆ।
ਹੌਲੀ ਤੋਰ ਪੁੱਤ।
ਲਿਆ ਪੁੱਤ ਇਹ ਮੋੜ ਲਿਆ, ਮੋੜ ਲਿਆ, ਮੋੜ ਲਿਆ। ਹਾਂ ਲੈ ਆ ਹੁੰਦੀ ਆ ਬਾਈ, ਵੇਖੋ ਦੇਖ ਸਕਦੇ ਆ ਮਿੱਤਰੋ ਤੁਸੀਂ ਕਰਮਾਂ ਵਾਲੀ ਓਕੇ ਦੀ ਰਿਪੋਰਟ ਆ ਜਾਵਾ। ਵੀਰੇ ਇਹਨੂੰ ਆਵਾਜ਼ ਮਾਰ। ਦੇਖ ਸਕਦੇ ਆ ਮਿੱਤਰੋ, ਔਰ ਲੇਵੇ ਲੂਵੇ ਵੱਲੋਂ ਬੜੀ ਖਰੀ ਆ ਯਾਰ, ਬਾਕਮਾਲ ਜਿਹੜਾ ਢਾਂਚਾ ਵਾ। 1.40 ਦੀ ਦੇਣੀ, 1.45 ਮੁੱਲ ਆ। ਟਿਕਾਣੇ ਦੀ ਮੈਂਹ ਆ, ਟਿਕਾਣੇ ਦੇ ਮੈਂਹ ਦੇ ਵਿੱਚ ਬਰੀਕੀ ਆ, ਬੂਰੀ ਨੀਲੀ ਰਾਵੀ ਆ। ਅੱਛਾ ਵੀਰੇ 2 ਨੰਬਰ ਤੇ ਕੰਨੀ ਵਾਲੀ ਮੱਝ ਉਧਰਲੀ ਬਣੀ।
ਇਹ ਬਾਈ ਤੀਜਾ ਸੂਆ ਸੂਣੀ ਆ।
ਠੀਕ ਆ ਵੀਰੇ।
ਹਾਂ ਵੀਰ।
ਕਿੰਨੇ ਦਿਨ ਲੈ ਜੂਗੀ ਵੀਰੇ ਹਜੇ?
ਇਹ ਵੀ ਬਾਈ ਲੈ ਜਾਊ 10-12 ਦੇ ਲੈ ਜਾਊ ਇਹ ਵੀ।
10-12 ਦਿਨ ਲੈ ਜੂ। ਇਹਦੇ ਦੁੱਧ ਦਾ ਕੀ ਰਿਕਾਰਡ ਦੱਸਿਆ ਧੀਰੇ ਬਾਈ?
ਹਾਂ ਇਹਦਾ ਵੀ 16-17 ਡਾਲਰ ਦੱਸਿਆ ਬਾਈ।
ਠੀਕ ਆ ਵੀਰੇ।
ਹਾਂ 10-12 ਦਾ ਲੈ ਜੂ ਵੀਰ।
ਤੇ ਦਿਨ ਵੀ ਇਹ 10-12 ਲੈ ਜੂ ਹਨਾ। ਠੀਕ ਆ। ਇਹਦਾ ਰੇਟ ਬਾਈ?
1.45 1.40 ਦੀ ਦੇਣੀ ਬਾਈ ਇਹ ਵੀ।
1.40 ਦੀ ਇਹ ਦੇਣੀ ਮਾਨਤਾਨ ਵਿੱਚੋਂ ਬਾਈ।
ਹਾਂ ਮਾਨ ਤਾਨ ਹੋ ਜੂ ਮਾੜਾ ਮੋਟਾ ਵੀ।
ਠੀਕ ਆ। ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਖੋਲੀ। ਲੈ ਮਿੱਤਰੋ ਵੱਡੀ ਵੱਡੀ ਮੈਂਹ ਪੂਰੀ ਆ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ, ਹਜੇ ਦਿਨ ਲੈਂਦੀ ਆ ਮੈਂਹ ਦੇ, ਕਿਉਂਕਿ ਦਿਨ ਨੇ ਮੇਰੇ ਹਿਸਾਬ ਨਾਲ ਬਾਹਲੇ ਨਹੀਂ ਤਾਂ 10 ਦਿਨ ਟੌਰਾਂ ਨਾਲ ਲੈ ਜਾਣੇ, ਤੇ ਜਦੋਂ ਬਣੀ ਬਣਾਈ ਨਾ ਐਨ ਓਕੇ ਦੀ ਰਿਪੋਰਟ ਤਿਆਰ ਹੋ ਜੂਗੀ ਥੱਲੋਂ ਕਰਮ ਵਾਲੀ। ਦੇਖ ਸਕਦੇ ਆ ਮਿੱਤਰੋ। ਖਿੱਚ ਲਾ ਪੁੱਤ ਇਹਨੂੰ, ਲਿਆ ਮੋੜ ਲਿਆ।
ਲੈ ਮੋੜ ਲੈ।
ਵੇਖੋ ਕਿਰਾਂ ਦੀ ਮਿੱਤਰੋ, ਸ਼ੌਂਕ ਦਾ ਜਿਹੜਾ ਟੀਚਾ ਹੁੰਦਾ, ਹਰ ਬੰਦੇ ਦਾ ਸ਼ੌਂਕ ਹੋਣਾ ਲਾਜ਼ਮੀ ਆ। ਸ਼ੌਂਕ ਬਿਨਾਂ ਤਰੱਕੀ ਨਹੀਂ, ਇਹ ਗੱਲ ਵਾਦਾ। ਜਦੋਂ ਤੁਹਾਨੂੰ ਸ਼ੌਂਕ ਆ ਉਦੋਂ ਤੁਹਾਡੀ ਤਰੱਕੀ ਤੁਹਾਡੇ ਕਦਮਾਂ ਦੇ ਵਿੱਚ ਆ। ਦੇਖ ਸਕਦੇ ਆ ਮਿੱਤਰੋ, ਥੱਲੋਂ ਥੱਲੋਂ ਬਣਦੀ ਜਿਹੜੀ ਕਰਮ ਵਾਲੀ।
ਠੰਡੀ ਸੀਲ ਬਹੁਤ ਆ ਭੈਣ।
ਅੱਛਾ ਵੀਰੇ, 3 ਨੰਬਰ ਤੇ ਝੋਟੀ ਆ ਜਿਹੜੀ,
ਇਹ ਬਾਈ ਪਹਿਲਾ ਸੂਆ ਸੂਣੀ ਆ।
ਪਹਿਲਾ ਸੂਆ, ਕਿੰਨੇ ਦਿਨ ਬਾਕੀ ਆ ਇਹਦੇ ਵੀਰੇ?
ਹਾਂ ਵੀਰ, ਹਜੇ ਲੈ ਜੂ ਯਾਰ 8-10 ਦਿਨ, ਨਹੀਂ ਵੀ ਲੈ ਜੂ ਆਰਾਮ ਨਾਲ।
ਦੰਦੋਂ ਕਿਵੇਂ ਆ ਵੀਰੇ ਹਜੇ?
ਦੰਦੋਂ ਨਹੀਂ ਬੈਠੀ ਵੀਰ ਆਪਾਂ।
ਠੀਕ ਆ, ਕੱਟੀ ਲੋਲੀ ਪੋਲੀ ਆ ਹਨਾ ਬਾਈ?
ਹਾਂ, ਬਹੁਤ ਲੋਲੀ ਬੋਲੀ ਵੀਰ।
ਇਹਦਾ ਰੇਟ ਬਾਈ?
ਇਹਦਾ ਮੁੱਲ 1.35 1.30 ਦੀ ਦੇਣੀ ਬਾਈ।
ਕੱਢੀ ਬਾਹਰੋਂ ਤੋਰੀ ਵੀਰੇ ਇਹਨੂੰ ਵੀ। ਲੈ ਮਿੱਤਰੋ, ਪਲੂਣ ਹੀ ਹੁੰਦੀ ਆ, ਲੇਵੇ ਲੂਵੇ ਲੋ ਖਰੀ ਆ, ਵੇਖ ਸਕਦੇ ਹੋ ਤੁਸੀਂ। ਮੁੱਲ ਹੈਗਾ ਜਿਹੜਾ ਉਹ 1.35 ਤੇ 1.30 ਦੀ ਦੇਣੀ ਆ ਬਾਈਆਂ ਦਾ। ਝੋਟੀ ਵੇਖੋ ਬਣ ਬੁਣ ਕੇ ਚੰਗੀ ਸੋਹਣੀ ਤਿਆਰ ਹੋ ਜੂ। ਲਿਆ ਬਾਈ, ਦੇਖ ਸਕਦੇ ਪਹਿਲਣ ਝੋਟੀ ਆ ਮਿੱਤਰੋ। ਸੋਹਣੀ ਜਿਹੜੀ ਥੱਲੋਂ ਨਿਖਰੂਗੀ ਬਹੁਤ ਹਨਾ ਬਾਈ।
ਬਹੁਤ ਜ਼ਿਆਦਾ ਬਾਈ ਲੋਲੀ ਬੋਲੀ ਇੰਨੀ ਆ, ਠੰਡੀ ਸੀਲ, ਜੇ ਮਰਜ਼ੀ ਹੁਣ ਵੀ ਬੈਠਾ ਰਹਿ ਰਿਹਾ।
ਲੇਵਾ ਲੂਵਾ ਇਹਦਾ ਹੁਣ ਵੀ ਟਿਕਾਣੇ ਦਾ ਤਿਆਰ ਆ ਬਾਈ ਹਨਾ।
ਹਾਂ ਵੀਰ, ਆ ਵੇਲੇ ਆ ਲੈ, ਇੰਨੀ ਠੰਡੀ ਸੀਲ ਆ, ਇੱਥੇ ਭਲਾ ਹੁਣ ਆਏ ਮਾਰ ਲੈ, ਜੇ ਮਰਜ਼ੀ ਬੈਠਾ ਰਹੇ।
ਦੁੱਧ 12-13 ਕਿਲੋ ਪਾਜੂ ਪਹਿਲੇ ਸੂਏ ਦੇ ਵਿੱਚ। ਨਹੀਂ ਠੀਕ ਆ ਬਾਈ, ਓਕੇ।
ਲੈ,
ਅੱਛਾ ਆਹ ਜਿਹੜੀ ਵੀਰੇ ਲਾਸਟ 3
ਇਹ ਪਹਿਲਾ ਸੂਆ ਪਲੂਣ ਹੀ ਹੈ ਯਾਰ।
ਪਲੂਣੀ ਹੈ, ਕਿੰਨੇ ਦਿਨ ਬਾਕੀ ਇਹਦੇ ਵੀਰੇ?
ਹਾਂ ਬਈ, ਇਹ ਲੈ ਜੂ 4-5 ਦਿਨ,
ਲੈ ਜੂ 4-5 ਦਿਨ। ਅੱਛਾ ਦੁੱਧ ਕਿੰਨਾ ਕੁ ਦੇ ਜੂਗੀ ਤੇਰੇ ਹਿਸਾਬ?
ਦੁੱਧ ਦੇ ਜੂ 10,000 ਕਿਲੋ ਦਊ ਜੀ।
ਲੋਲੀ ਇਹ ਵੀ ਦੇਸੀ ਆ ਥੋੜੀ ਜਿਹੀ ਨਾ, ਸਮੀ ਘੱਟ ਆ ਨਾ।
ਹਾਂ ਲੱਸੀ। ਹਾਂ ਹਾਂ,
ਧੀਰੇ ਬਾਈ ਇਹ ਕਿੰਨੇ ਦੀ ਦੇ ਦੇ?
ਮੁੱਲ 85 80 ਦੀ ਦੇ ਦੇਣੇ ਯਾਰ ਆਪਾਂ।
ਕੱਢੀਏ ਬਾਹਰੋਂ ਤੋਰ ਦਈਏ।
ਹਾਂ, ਇਹ ਬਹੁਤ ਮਾਰਦੀ ਹੈ, ਪਹਿਲਾਂ ਨਹੀਂ ਹੈ ਬਾਈ।
ਇਹ ਵੀ ਪਹਿਲਣੀ ਹੈ ਨਾ। ਲਈ ਮਿੱਤਰੋ, ਮੁੱਲ 85-80 ਹਜ਼ਾਰ ਦੀ ਇਹ ਮਿਲ ਜੂਗੀ, ਦੇਖ ਸਕਦੇ ਆ ਬਾਈ।
ਲੈ ਛੱਡ ਦੇ ਇੱਧਰ।
ਇਹ ਡਰਦੀ ਆ ਥੋੜੀ, ਗਿਆਨੀ ਤੇਰੇ ਵੱਸ ਦੀ ਨਹੀਂ ਇਹ। ਹਾਂ ਆਇਆ ਕੋਈ ਨਾ, ਦੇਖ ਸਕਦੇ ਆ ਮਿੱਤਰੋ। ਥੱਲੋਂ ਨਿਖਰ ਜੂਗੀ ਬਾਈ, ਖਾ ਪੀ ਕੇ ਸੋਹਣੀ ਤਿਆਰ ਹੋ ਜੂਗੀ ਇਹ ਵੀ, ਕਿ ਨਹੀਂ?
ਹਾਂ ਵੀਰ, ਵਾਲ ਬੋਲ ਬਹੁਤ ਆ ਵੀਰ, ਵਾਲ ਬੋਲ ਬਹੁਤ ਜ਼ਿਆਦਾ ਝੁੱਟੀ ਥਾਂ।
ਨਹੀਂ ਠੀਕ ਆ ਧੀਰੇ ਬਾਈ, ਓਕੇ ਆ ਜਾਵਾ। ਤੇ ਇਹ ਅੱਜ ਜਾਨਵਰ ਸੀ ਹਨਾ ਬਾਈ।
ਹਾਂਜੀ ਬਾਈ,
ਤੇ ਫਿਰ ਨੰਬਰ ਬਾਈ
ਨੰਬਰ 97815 77618 ਬਾਈ।
ਜੀ ਇੱਕ ਵਾਰੀ ਹੋਰ ਬੋਲ ਦਈਏ ਜੀ।
97815 77618 ਬਾਈ।
ਹਾਂਜੀ ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਗੱਲਬਾਤ। ਪਿੰਡ ਕਰਮਿੱਤੀ ਆ ਤੇ ਜ਼ਿਲ੍ਹਾ ਫਿਰੋਜ਼ਪੁਰ।